ਅੱਜ ਦੀ ਜਿਹੜੀ ਮੀਟਿੰਗ ਹੈ, ਮੇਰੇ ਪਰਿਵਾਰਕ ਮੀਟਿੰਗ ਹੈਗੀ ਹੈ। ਪਰਿਵਾਰ ਦੇ ਵਿੱਚ ਆਇਆ, ਸ਼ਹੀਦ ਕਰਨੈਲ ਸਿੰਘ ਨਗਰ 'ਚ ਆਇਆ ਹੈਗਾ ਔਰ ਮੈਂ ਬਹੁਤ ਧੰਨਵਾਦ ਕਰਦਾ ਹੈਗਾ ਸਾਰੇ ਪਰਿਵਾਰਾਂ ਦਾ, ਬੇਦੀ ਪਰਿਵਾਰ ਦਾ, ਜਿਨ੍ਹਾਂ ਨੇ ਮੈਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ, ਮੇਰੇ ਪਿਆਰ ਬਖਸ਼ਿਆ, ਇੱਜ਼ਤ ਬਖਸ਼ੀ ਹੈ ਔਰ ਆਸ਼ੀਰਵਾਦ ਦਿੱਤਾ ਹੈਗਾ। ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨਾਲ ਵਾਅਦਾ ਕਰਕੇ ਜਾ ਰਿਹਾ ਕਿ ਜਿੰਨੀਆਂ ਸਮੱਸਿਆਵਾਂ ਅਸੀਂ ਗੱਲ ਕਰਦੇ ਹਾਂ ਜਾਂ ਡਿਸਕਸ ਕਰਦੇ ਹਾਂ, ਉਹਦਾ ਸਾਰਿਆਂ ਦਾ ਹੱਲ ਕਰਕੇ ਦੇਵਾਂਗੇ।
ਜਿਉਂ ਜਿਉਂ ਇਲੈਕਸ਼ਨ ਨੇੜੇ ਆ ਰਹੇ ਨੇ, ਤੁਹਾਡਾ ਪਿਆਰ ਵੀ ਲੋਕਾਂ ਦਾ ਵੱਧਦਾ ਜਾ ਰਿਹਾ ਵਾ, ਕੀ ਕਹਿਣਾ ਚਾਹ ਰਹੇ ਹੋ?
ਪਿਆਰ ਤਾਂ ਮੇਰਾ ਪਹਿਲੇ ਹੀ ਬਹੁਤ ਸੀਗਾ। ਇਹ ਤਾਂ ਹੁਣ ਇਹ ਹੈ ਕਿ ਮੇਰੇ ਕੋਲ ਕਮੀਆਂ ਸੀਗੀਆਂ ਜਿਹੜੀਆਂ ਵਿਚਰਨ ਦੀਆਂ, ਉਹ ਮੈਂ ਦੁਬਾਰਾ ਹੁਣ ਵਿਚਰਿਆ ਔਰ ਜਦੋਂ ਮੈਂ ਵਿਚਰਦਾ ਹੈਗਾ, ਉਨਾ ਹੀ ਜ਼ਿਆਦਾ ਮੈਨੂੰ ਪਿਆਰ ਮਿਲ ਰਿਹਾ ਹੈਗਾ। ਔਰ ਸਾਰਾ ਮੇਰਾ ਪਰਿਵਾਰ ਜਿਹੜਾ ਹੈਗਾ ਹਲਕਾ ਪੱਛਮੀ ਵਾਲਾ, ਉਹ ਬਹੁਤ ਕੁਝ ਉਮੀਦ ਰੱਖਦਾ ਮੇਰੇ ਤੋਂ ਔਰ ਅਸੀਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ। ਇੰਨੀ ਕੁ ਮੇਰੇ ਕੋਲ।
ਮੈਂ ਮੇਨ ਦਿੱਕਤਾਂ ਕੀ ਆ ਰਹੀਆਂ ਵਾ ਜਿਹੜੀਆਂ ਸੁਣਨ ਚ ਆ ਰਹੀਆਂ ਤੁਹਾਡੇ?
ਮੈਨੂੰ ਕੋਈ ਮੁਸ਼ਕਿਲ ਨਹੀਂ, ਮੁਸ਼ਕਿਲ ਤਾਂ ਉਹਨਾਂ ਨੂੰ ਆ ਰਹੀ ਹੈ।
ਹਾਂ, ਮੁਸ਼ਕਲਾਂ ਕੀ ਕੀ ਆ ਰਹੀਆਂ ਜਿਹੜੀਆਂ ਸੁਣਨ ਚ ਆ ਰਹੀਆਂ ਵੀ ਆਹ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ, ਆਹ
ਹਾਂਜੀ,
ਇਲਾਕੇ ਦੇ ਕੰਮ ਨਹੀਂ ਹੋਏ
ਕੰਮ ਨਹੀਂ ਹੋਏ, ਉਹਦੇ ਲਈ ਕਹਿ ਰਹੇ ਹਾਂ।
ਇਹ ਤਾਂ ਬਹੁਤ ਸਾਰੀਆਂ ਮੁਸ਼ਕਿਲਾਂ ਸਾਰੇ ਨੇ। ਕੰਮ ਹੋਇਆ ਕੀ ਇੱਥੇ? ਇੱਥੇ ਡਰਾਮੇਬਾਜ਼ੀ ਹੋਈ ਹੈ। ਜਾਲੀ ਬੋਰਡ ਲਾ ਲਾ ਕੇ ਇਹ ਆਪਣਾ ਦਿਖਾਉਣ ਦੇ ਕੰਮ ਬੜੇ ਕਰ ਲਏ, ਬੋਰਡਾਂ ਨਾਲ ਹੀ ਹੋਏ। ਜ਼ਮੀਨੀ ਹਕੀਕਤ ਇਹ ਹੈ ਕਿ ਇੱਥੇ ਕੋਈ ਕੰਮ ਨਹੀਂ ਹੋਇਆ। ਆਹ ਜਿਹੜੇ ਸੜਕਾਂ ਬਣਾਈਆਂ ਹੈਗੀਆਂ ਨੇ, ਟੈਂਡਰ ਜਿਹੜੇ ਦਿੱਤੇ ਆ, ਤੁਸੀਂ ਸੜਕਾਂ ਚੈੱਕ ਕਰ ਲਓ, ਸਭ ਟੁੱਟ ਗਈਆਂ। ਇਹਦਾ ਕਾਰਨ ਕੀ ਹੈ? ਇਹ ਪੈਸੇ ਖਾਂਦੇ ਆ ਵਿੱਚੋਂ। ਮੈਂ ਇਲਜ਼ਾਮ ਲਾ ਰਿਹਾ, ਇਹ ਸਾਰੇ ਟੈਂਡਰਾਂ 'ਚੋਂ ਪੈਸੇ ਖਾਂਦੇ ਆ। ਹਰ ਜਗ੍ਹਾ ਇਹਨਾਂ ਨੇ ਚੋਰ ਬਜ਼ਾਰੀ ਕੀਤੀ ਹੋਈ ਹੈ, ਠੀਕ ਹੈ ਨਾ? ਇਹਦੀ ਅਸੀਂ ਪ੍ਰੋਪਰਲੀ ਪਾਵਰ ਚਾਹਾਂਗੇ, ਸੇਵਾ ਕਰਾਂਗੇ ਪੰਜਾਬ ਦੀ। ਇਹਨਾਂ ਟੈਂਡਰਾਂ ਦੀ ਇਨਕੁਆਇਰੀ ਹੋਊਗੀ ਔਰ ਦੱਸ ਦਿੰਦਾ ਮੈਂ ਤੁਹਾਨੂੰ, ਆਹੀ ਵਿਜੀਲੈਂਸ ਡਿਪਾਰਟਮੈਂਟ ਨੂੰ ਜਿਹਨੂੰ ਇਹਨਾਂ ਪਰ ਟੂਲ ਬਣਾਇਆ ਹੋਇਆ ਵਾ, ਆਹੀ ਵਿਜੀਲੈਂਸ ਡਿਪਾਰਟਮੈਂਟ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਕਰੂਗੀ ਇਨਕੁਆਇਰੀ ਕਰਕੇ ਔਰ ਨਾਲ ਦੀ ਨਾਲ ਇਹ ਸਾਰੇ ਸਾਰੇ ਅੰਦਰ ਦੇਣ ਵਾਲੇ ਆ, ਜੇਲ੍ਹਾਂ ਜਾਣਗੇ। ਜਿੰਨਾ ਪੰਜਾਬ ਦਾ ਲੁੱਟਿਆ ਹੋਇਆ ਖਜ਼ਾਨਾ, ਜਿੰਨਾ ਮਾਲੀ ਆ, ਉਹ ਸਭ ਅਸੀਂ ਪੰਜਾਬ 'ਚ ਵਾਪਸ ਲੈ ਕੇ ਆਵਾਂਗੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ,
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੇਰਾ ਵੋਟਰ ਹੈ ਹੀ ਨਹੀਂ, ਪਰਿਵਾਰ ਹੈ ਮੇਰਾ ਯਾਰ। ਵੋਟ ਤਾਂ ਪਰਿਵਾਰ ਨੇ ਪਾਣੀ ਹੈ। ਮੈਂ ਤਾਂ ਪਰਿਵਾਰ ਨੂੰ ਹਮੇਸ਼ਾ ਅਪੀਲ ਕਰ ਰਿਹਾ ਹੈਗਾ ਕਿ ਆਪਣੇ ਪਰਿਵਾਰ 'ਚੋਂ ਤੁਹਾਡੇ ਮੈਂ ਹੈਗਾ ਅਤੇ ਮੇਰੇ ਪਰਿਵਾਰ ਦੇ ਵਿੱਚ ਤੁਸੀਂ ਹੁਣ ਐਜ਼ ਵੋਟਰ ਕਹਿ ਲਓ, ਐਜ਼ ਕੁਛ ਕਹਿ ਲਓ, ਇੱਕ ਲੱਖ ਚੁਹੱਤਰ ਹਜ਼ਾਰ ਜਿਹੜਾ ਪਰਿਵਾਰ ਦੇ ਮੇਰੇ ਮੈਂਬਰ ਹੈਗੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਡੇਢ ਸਾਲ ਵਾਸਤੇ ਜਿਹੜਾ ਮੌਕਾ ਮੈਨੂੰ ਦੇ ਦਿਓ, ਸ਼੍ਰੋਮਣੀ ਅਕਾਲੀ ਦੇ ਦਿਓ, ਤਕੜੀ ਨੂੰ ਵੋਟ ਪਾਓ, ਤਿੰਨ ਨੰਬਰ 'ਤੇ ਹੈਗਾ, ਉੱਥੇ ਵੋਟ ਪਾ ਕੇ ਜਿਤਾਓ। ਮੈਂ ਤੁਹਾਡਾ ਵਾਅਦਾ ਕਰਦਾ ਕਿ ਤੁਹਾਡੇ 'ਚੋਂ ਕਿਸੇ ਦਾ ਕੰਮ ਪੈਂਡਿੰਗ ਨਹੀਂ ਛੱਡੂੰਗਾ ਮੈਂ। ਬਹੁਤ ਬਹੁਤ ਧੰਨਵਾਦ।
ਮੈਂ ਮੇਰਾ ਨਾਮ ਰਜਿੰਦਰ ਸਿੰਘ ਹੈ ਅਤੇ ਮੈਂ ਇੱਥੇ ਮਹੱਲੇ 'ਚ ਹੀ ਰਹਿੰਦਾ ਵਾਂ ਅਤੇ ਮਤਲਬ ਘੁੰਮਣ ਸਾਹਿਬ ਨੇ ਬੜੇ ਅੱਛੇ ਵਿਚਾਰ ਪੇਸ਼ ਕੀਤੇ ਕਿ ਜਿਹਨੂੰ ਸੁਣ ਕੇ ਬੜਾ ਅੱਛਾ ਲੱਗਿਆ ਅਤੇ ਅਸੀਂ ਬਿਲਕੁਲ ਚਾਹੁੰਦੇ ਹਾਂ ਕਿ ਅੱਗੋਂ ਆਉਣ ਵਾਲੇ ਟਾਈਮ ਵਿੱਚ ਇਹੀ ਇੱਥੋਂ ਦੇ ਐਮ ਐਲ ਏ ਬਣਨ ਅਤੇ ਸਾਡੀ ਸੇਵਾ ਕਰਨ ਅਤੇ ਸਾਡਾ ਕੋਈ ਕੰਮ ਹੋਵੇ ਤਾਂ ਆਸਾਨੀ ਨਾਲ ਪੂਰਾ ਹੋਵੇ।
ਅੱਜ ਦੀ ਬੈਠਕ ਕਿੱਥੇ ਕੀਤੀ ਗਈ ਹੈ? ਅੱਜ ਦੀ ਕਿਹੜੀ ਮੀਟਿੰਗ ਕਿੱਥੇ ਹੋਈ ਹੈ, ਕਿਹੜੇ ਏਰੀਆ ਵਿੱਚ ਹੋਈ ਹੈ?
ਇਹ ਕ ਕਰਨੈਲ ਸਿੰਘ ਨਗਰ ਵਿੱਚ ਵੀ।
ਕੀ ਭਰੋਸਾ ਦਵਾ ਗਈ ਹੈ?
ਉਹ ਕਹਿੰਦੇ ਤੁਹਾਡਾ ਹਰ ਕੰਮ ਪੂਰਾ ਹੋਏਗਾ, ਮੇਰੇ ਕੋਲ ਜਦੋਂ ਮਰਜ਼ੀ ਪਹੁੰਚ ਕਰੋ। ਮੈਂ ਤਾਂ ਵੈਸੇ ਵੀ ਤੁਹਾਨੂੰ ਕਾਫੀ ਦਿਨਾਂ ਤੋਂ ਜਾਣਦੇ ਹਾਂ ਅਸੀਂ।
ਦੇਖੋ ਜੀ, ਵਾਰਡ ਨੰਬਰ ਚੁਰੰਜਾ 'ਚ ਜਿਹੜੀ ਸਾਡੀ ਡਿਊਟੀ ਲੱਗੀ ਹੋਈ ਹੈ ਸਾਡੀ ਟੀਮ ਦੀ, ਤੇ ਉੱਥੇ ਅੱਜ ਘੁੰਮਣ ਸਾਹਿਬ ਬੇਨਤੀ ਕਰਨ ਆਏ ਲੋਕਾਂ ਨੂੰ ਤੇ ਸਾਡੇ ਵਕੀਲ ਸਾਹਿਬ ਨੇ ਇੱਥੇ ਇਕੱਠ ਰੱਖਿਆ ਸੀ, ਜਿਹਦੇ ਵਿੱਚ ਲੋਕਾਂ ਦਾ ਬੜਾ ਵਧੀਆ ਉਤਸ਼ਾਹ, ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ ਵੀ ਬੈਠੇ ਨੇ। ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਉਹ ਵੱਧ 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 ਵੋਟਾਂ ਘੁੰਮਣ ਨੂੰ ਪਾ ਕੇ ਵੱਡੀ ਲੀਡ ਨਾਲ ਇੱਥੋਂ ਜਿਤਾਉਣਗੇ।
ਦਾਦਾ, ਆਮ ਪਾਰਟੀ ਦੇ ਪੂਰਾ ਪੰਜਾਬ ਹੀ ਇਕੱਠਾ ਕੀਤਾ ਪਿਆ ਉਹਨਾਂ ਦਾ ਮਨ ਤਰੀਕ ਲੈ ਕੇ ਵੀ।
ਦੇਖੋ ਦੇਖੋ ਮੈਂ ਦੱਸਦਾ, ਤਿੰਨ ਸਾਲਾਂ ਦੇ ਰਾਜ 'ਚ ਉਹਨਾਂ ਨੇ ਕੰਮ ਤਾਂ ਕੋਈ ਕੀਤਾ ਨਹੀਂ ਤੇ ਲੋਕ ਉਹਨਾਂ ਨਾਲ ਤੁਰ ਕੇ ਰਾਜੀ ਨਹੀਂ। ਹੁਣ ਜਿੰਨੇ ਵੀ ਬੰਦੇ ਆ ਜਿਹੜੇ ਵੱਖ-ਵੱਖ ਹਲਕਿਆਂ 'ਚੋਂ, ਸਾਰੇ ਸੂਬੇ 'ਚੋਂ ਬੰਦੇ ਇੱਥੇ ਲਿਆ ਕੇ ਇਕੱਠੇ ਕੀਤੇ ਨੇ, ਉਹਨਾਂ ਨੂੰ ਗਲੀ ਗਲੀ ਭੇਜਿਆ ਵੋਟਾਂ ਲਈ। ਪਰ ਜਿਹੜੇ ਲੋਕ ਇੱਥੇ ਦੇ ਬੜੇ ਸਿਆਣੇ ਨੇ, ਕਿਉਂਕਿ ਤਿੰਨ ਸਾਲ ਉਹਨਾਂ ਨੇ ਸਰਕਾਰ ਦੇ ਕੰਮਾਂ ਨੂੰ ਦੇਖ ਲਿਆ, ਉਹਨਾਂ ਨੇ ਇੱਕ ਵੀ ਡੱਕਾ ਨਹੀਂ ਤੋੜਿਆ। ਮੁੱਖ ਮੰਤਰੀ ਦਾ ਰਾਤ ਹੋਰ ਬਿਆਨ ਹੁੰਦਾ, ਸਵੇਰੇ ਯੂ ਟਰਨ ਲੈ ਕੇ ਹੋਰ ਬਿਆਨ ਹੁੰਦਾ। ਇਸ ਕਰਕੇ ਲੋਕਾਂ ਨੇ ਤਿੰਨ ਸਾਲ 'ਚ ਸਰਕਾਰ ਨੂੰ ਪਰਖ ਪਰਖ ਲਿਆ ਤੇ ਹੁਣ ਮੈਂ ਸਮਝਦਾ ਵੀ ਲੋਕਾਂ ਕੋਲ ਵੀ ਵਧੀਆ ਮੌਕਾ, ਤੇ ਜਿੰਨਾ ਕੁ ਅਸੀਂ ਡੋਰ ਟੂ ਡੋਰ ਕਰਕੇ ਦੇਖਿਆ, ਲੋਕ ਚਾਹੁੰਦੇ ਵੀ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਦੁਬਾਰਾ ਆਵੇ, ਕਿਉਂਕਿ ਉਹ ਦਸਾਂ ਸਾਲਾਂ 'ਚ ਬੜਾ ਬੜੀ ਡਿਵੈਲਪਮੈਂਟ ਹੋਈ ਸੀ। ਚਾਹੇ ਆਪਾਂ ਥਰਮਲ ਪਲਾਂਟਾਂ ਦੀ ਬਿਜਲੀ ਦੀ ਗੱਲ ਕਰੀਏ, ਚਾਹੇ ਸੜਕਾਂ ਦੀ ਗੱਲ ਕਰੀਏ, ਹੋਰ ਬਹੁਤ ਕੰਮ ਆ ਜਿਹੜੇ ਉਸ ਟਾਈਮ 'ਚ ਹੋਏ ਸੀਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਦਿਨ ਰਹਿ ਗਏ ਦਸ ਹਜ਼ਾਰ।
ਵੋਟਰਾਂ ਤੋਂ ਤਾਂ ਵੋਟਰਾਂ ਨੂੰ ਤਾਂ ਮੈਂ ਇਹੀ ਬੇਨਤੀ ਕਰੂੰਗਾ, ਦੇਖੋ ਸਾਰੇ ਆਪਾਂ ਰਲ ਮਿਲ ਕੇ ਜਿੱਥੇ ਆਪਣੇ ਕੋਈ ਦੋਸਤ ਮਿੱਤਰ ਬੈਠੇ ਨੇ, ਕੋਈ ਰਿਸ਼ਤੇਦਾਰ ਬੈਠੇ ਨੇ, ਉਹਨਾਂ ਨੂੰ ਹਰੇਕ ਪਾਸੇ ਅਪੀਲ ਕਰੀਏ, ਬੇਨਤੀ ਕਰੀਏ ਕਿ ਆਪਾਂ ਘੁੰਮਣ ਸਾਹਿਬ ਨੂੰ ਜਿਤਾ ਕੇ ਇੱਥੋਂ ਅਸੈਂਬਲੀ ਭੇਜੀਏ, ਤਾਂ ਜੋ ਜਿਹੜੇ ਆਪਣੇ ਰਹਿੰਦੇ ਕੰਮ ਨੇ, ਜਿਹੜੇ ਅਧੂਰੇ ਕੰਮ ਨੇ, ਉਹਨਾਂ ਨੂੰ ਸਿਰੇ ਚੜ੍ਹਾਇਆ ਜਾ ਸਕੇ।